ਕਹਿੰਦਾ, ਹਾਂ ਮੰਮੀ, ਮੈਂ ਕ੍ਰਿਕਟ ਖੇਡਣਾ। ਮੈਂ ਕਿਹਾ, ਕੋਈ ਨਹੀਂ, ਤੂੰ ਖੇਡ, ਅਸੀਂ ਬੈਠੇ ਆ ਤੇਰੇ ਮਗਰ ਬਸ।
ਮੰਮੀ ਦੇ ਪੂਰਾ ਸਪੋਰਟ ਕਰਦੇ ਆ ਕਿ ਤੂੰ ਖੇਡਿਆ ਕਰ, ਤੇ ਮੰਮੀ ਨੂੰ ਬਹੁਤ ਖੁਸ਼ੀ ਹੋਈ ਕਿ ਮੇਰੀ ਵੀਡੀਓ ਬਣੀ ਤੇ ਮੇਰੀ ਵੀਡੀਓ ਚੜੀ, ਮੁਹੰਮਦ ਸਿਰਾਜ ਨੇ ਸਟੋਰੀ ਪਾਈ।
ਜਦੋਂ ਇਹ ਹੋਇਆ ਸੀ ਨਾ, ਅਸੀਂ ਬਹੁਤ ਸੋਚਿਆ ਸੀ ਵੀ ਨਹੀਂ, ਕਿੱਦਾਂ ਇਹੀ ਕਰਾਂਗੇ।
ਵੱਡੇ ਵੱਡੇ ਪਲੇਅਰ ਆਏ ਸੀ, ਇੰਡੀਆ ਪਲੇਅਰ ਵੀ ਆਏ ਸੀਗੇ, ਉਹ ਉੱਥੇ ਆਏ ਆ ਫਾਜ਼ਿਲਕਾ ਵਿੱਚ ਤੇ ਉਹਨਾਂ ਵਿੱਚ ਇਹਨੇ ਉੱਥੇ Bowling ਕਰਾਈ ਆ ਤੇ ਉੱਥੇ ਜਿਹੜਾ ਵੀਡੀਓ ਸ਼ੂਟ ਹੋਇਆ ਸੀ Bowling ਦਾ, ਉਹ ਬਹੁਤ viral ਹੋਇਆ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਿਕਰਮ।
ਵਿਕਰਮ, ਕਿੰਨਾ ਟਾਈਮ ਹੋ ਚੁੱਕਾ ਕ੍ਰਿਕਟ ਖੇਡਦੇ ਨੂੰ?
7-8 ਸਾਲ।
7-8 ਸਾਲ ਹੋ ਚੁੱਕੇ ਹੋਇਆ ਹੈ। ਫਿਰ ਸ਼ੌਂਕ ਕਿੱਦਾਂ ਪਿਆ ਕ੍ਰਿਕਟ ਖੇਡਣ ਦਾ? ਤੇ ਕਿਉਂਕਿ ਬਚਪਨ ਤੋਂ ਹੀ ਤੁਸੀਂ ਇਦਾਂ ਸੀ ਬੋਡੀ ਤੁਹਾਡੀ?
ਹਾਂਜੀ।
ਫਿਰ ਕਿਵੇਂ ਸ਼ੌਂਕ ਪਿਆ, ਕਿਵੇਂ ਐਕਸ਼ਨ ਸਿੱਖਿਆ ਵਾ? ਬੜਾ ਖਤਰਨਾਕ ਐਕਸ਼ਨ ਆ ਤੁਹਾਡਾ ਹੈ, ਕਿਵੇਂ ਸਿੱਖਿਆ ਸਾਰੀ ਚੀਜ਼ਾਂ?
ਸਾਡੀ ਗਲੀ ਦੇ ਮੁੰਡੇ ਖੇਡਦੇ ਸੀ ਬਾਹਰ ਤੇ ਮੈਂ ਉਹਨਾਂ ਨੂੰ ਦੇਖ ਦੇਖ ਕੇ, ਉਹਨਾਂ ਦੀ ਮਦਦ ਲੈ ਲੈ ਕੇ ਇਹ ਸਿੱਖਿਆ ਵਾਂ ਤੇ ਉਹਨਾਂ ਨੂੰ ਖੇਡਦੇ ਹੋਏ ਮੇਰੇ ਵਿੱਚ ਵੀ ਜਨੂੰਨ ਆਇਆ ਕਿ ਮੈਂ ਵੀ ਖੇਡਾਂ ਤੇ ਮੁਹੰਮਦ ਸਿਰਾਜ ਨੇ ਮੇਰੀ ਸਟੋਰੀ ਪਾਈ ਸੀ।
ਅੱਛਾ, ਮੁਹੰਮਦ ਸਿਰਾਜ ਤੁਹਾਡੀ ਸਟੋਰੀ ਪਾਈ ਹੈ ਉਹ।
ਹਾਂਜੀ।
ਫਿਰ ਕਿਵੇਂ ਬਣਿਆ, ਕਿਵੇਂ ਸਟੋਰੀ ਪਾਈ, ਕਿੱਥੇ ਮੈਚ ਖੇਡਦੇ ਪਏ ਸੀ ਤੁਸੀਂ?
ਉਹ ਅਰੁਣ ਭਾਈ ਮੈਨੂੰ ਫਾਜ਼ਿਲਕਾ ਲੈ ਗਏ ਸੀ।
ਅੱਛਾ।
ਅਰੁਣ ਭਾਈ ਦਾ ਬਹੁਤ ਸਪੋਰਟ ਹੈ। ਠੀਕ ਆ, ਤੇ ਅਰੁਣ ਭਾਈ ਹਰੀ ਜਿੱਦਾਂ ਕਿ ਸਾਡੀ ਵੀਡੀਓ ਹੈ ਨਾ, ਗਰਾਊਂਡ ਵਿੱਚ ਕਿਸੇ ਨੇ ਬਣਾਈ ਸੀ ਤੇ ਕਿਸੇ ਨੇ ਬਣਾ ਕੇ ਟੂਰਨਾਮੈਂਟ ਖੇਡਣ ਗਏ ਸੀ।
ਅੱਛਾ। ਟੂਰਨਾਮੈਂਟ ਵਗੈਰਾ ਖੇਡਣ ਗਏ ਸੀ, ਕਿੱਦਾਂ ਗਏ ਸੀ? ਕੀ ਸੀਗਾ, ਕੀ ਮਤਲਬ ਕਿਹੜੇ ਮੈਚ ਚੱਲਦੇ ਪਏ ਸੀ ਤੁਹਾਡੇ?
ਉਹ Punjab ਦੇ ਮੈਚ ਚੱਲਦੇ ਪਏ ਸੀ।
ਅੱਛਾ।
ਪੂਰੇ Punjab ਵਿੱਚੋਂ ਜਿੱਦਾਂ ਕਿ ਹੈਂਡੀਕੈਪ ਪਲੇਅਰ ਆਏ ਸੀ ਉਹਨਾਂ ਵਿੱਚ।
ਤੁਸੀਂ Punjab ਲੈਵਲ ਦੇ ਖਿਡਾਰੀ ਹੋ ਮਤਲਬ?
ਹਾਂਜੀ।
ਅੱਛਾ, ਜਲੰਧਰ ਨੂੰ ਰਿਪਰੈਜ਼ੈਂਟ ਕਰਦੇ ਹੋ ਤੁਸੀਂ?
ਹਾਂਜੀ।
ਕਿ Punjab ਦੀ ਟੀਮ ਵੱਲੋਂ ਵੀ ਖੇਡਦੇ ਹੋ?
Punjab ਦੀ ਟੀਮ ਵੱਲੋਂ ਖੇਡਦੇ।
ਫਿਰ ਬਾਕੀ ਸਟੇਟਾਂ ਦੇ ਵੀ ਖਿਡਾਰੀ ਆਉਂਦੇ ਨੇ ਮੈਚ?
ਹਾਂਜੀ, ਸਾਰੇ ਆਏ ਸੀ, ਕਿੰਨੇ ਕਿੰਨੇ ਦੂਰੋਂ ਸਟੇਟ ਤੋਂ ਆਏ ਸੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇਦਾਂ ਖੇਡਦੇ ਹੋਏ?
7-8 ਸਾਲ।
ਤੇ ਪਤਾ ਕਿਵੇਂ ਲੱਗਾ ਕਿ ਸਿਰਾਜ ਨੇ ਵੀਡੀਓ ਸ਼ੇਅਰ ਕੀਤੀ ਹੈ, ਕਿੱਦਾਂ ਫਿਰ ਸਾਰਾ ਕੁਝ ਹੋਇਆ, ਸਾਰੀ ਚੀਜ਼?
ਆਪਾਂ ਫਾਜ਼ਿਲਕਾ ਗਏ ਸੀ, ਸਾਡੀ ਵੀਡੀਓ ਬਣਾਈ ਸੀ ਕਿਸੇ ਨੇ, ਮੈਨੂੰ ਵੀ ਨਹੀਂ ਆਪ ਪਤਾ ਸੀ ਤੇ ਮੈਂ ਤੇ ਖੇਡਣ ਆਇਆ ਹਾਂ। ਮੈਨੂੰ ਯਾਰ ਦੋਸਤ ਨੇ ਕਿਹਾ ਸੀ ਕਿ ਤੇਰੀ ਵੀਡੀਓ ਬਣੀ ਹੈ ਤੇ ਕਿੰਨੇ ਕੀ ਵਿਊ ਆਏ ਆ। ਹਾਂ, ਠੀਕ ਹੈ, ਤੇ ਮੁਹੰਮਦ ਸਿਰਾਜ ਨੇ ਸਟੋਰੀ ਪਾਈ ਤੇਰੀ। ਮੈਂ ਫਿਰ ਘਰ ਜਾ ਕੇ ਵੇਖਿਆ, ਮੈਨੂੰ ਬਹੁਤ ਖੁਸ਼ੀ ਹੋਈ। ਮੈਂ ਆਪਣੇ ਫਰੈਂਡਸ ਨੂੰ ਦੱਸਿਆ ਕਿ ਮੇਰੀ ਮੁਹੰਮਦ ਸਿਰਾਜ ਨੇ ਸਟੋਰੀ ਪਾਈ ਹੈ।
ਹੈ।
ਹਾਂਜੀ।
ਕਿਉਂਕਿ ਫਾਸਟ Bowling ਜਿਹੜੀ ਹੈ, ਆਮ ਤੌਰ ਤੇ ਚੰਗਾ ਭਲਾ ਬੰਦਾ ਵੀ ਜਦੋਂ ਕਰਦਾ, ਬੜੀ ਫਿਟਨੈਸ ਦੀ ਲੋੜ ਪੈਂਦੀ ਹੈਗੀ ਹੈ, ਕਿਉਂਕਿ ਇਹ 'ਚ ਇੰਜਰੀਜ਼ ਹੋਣ ਦੇ ਬੜੇ ਚਾਂਸਸ ਰਹਿੰਦੇ ਹੈ।
ਹਾਂਜੀ।
ਫਿਰ ਕਿਵੇਂ ਰਹਿੰਦੀ ਹੈ ਸਾਰਾ ਦਿਨਚਰਿਆ, ਕਿਵੇਂ ਰਹਿੰਦਾ ਕਿ ਹੁਣ ਸਾਰੀ ਜ਼ਿੰਦਗੀ ਸਪੋਰਟਸ ਨੂੰ ਹੀ ਤੁਸੀਂ ਨਾਮ ਕਰਤੀ ਕਿ ਫਾਸਟ Bowling ਹੀ ਕਰਨੀ, ਇਹੀ ਸੁਪਨਾ ਹੁਣ ਅੱਗੇ ਵੀ?
ਹਾਂਜੀ, ਸੁਪਨਾ ਇਹੀ ਹੈ ਕਿ ਮੈਂ ਇੰਡੀਆ ਟੀਮ ਵੱਲੋਂ ਖੇਡਾਂ, ਹੈ ਨਾ, ਤੇ ਬਸ।
ਇੰਡੀਆ ਟੀਮ ਵੱਲੋਂ ਖੇਡਣਾ।
ਘਰ ਦੇ ਕਿਵੇਂ ਕਹਿੰਦੇ ਹੈਗੇ ਕਿ ਮੁੰਡਾ, ਕਿਉਂਕਿ ਕਈ ਵਾਰੀ ਉਹਨਾਂ ਦੇ ਘਰ ਦੇ ਘਬਰਾ ਜਾਂਦੇ, ਖਾਸ ਕਰਕੇ ਮਾਵਾਂ ਘਬਰਾ ਜਾਂਦੀ ਹੈ ਕਿ ਸਰੀਰ ਬੇਟਾ ਤੇਰਾ ਇਸ ਹਿਸਾਬ ਨਾਲ ਫਿੱਟ ਨਹੀਂ ਹੈਗਾ, ਤੂੰ ਕਿਹੜੇ ਕੰਮਾਂ 'ਚ ਪਿਆ ਹੈ, ਕੁਛ ਏਦਾਂ ਤਾਂ ਨਹੀਂ ਹੁੰਦਾ?
ਨਹੀਂ। ਨਹੀਂ, ਮੰਮੀ ਤੇ ਪੂਰਾ ਸਪੋਰਟ ਕਰਦੇ ਆ ਕਿ ਤੂੰ ਖੇਡਿਆ ਕਰ, ਤੇ ਮੰਮੀ ਨੂੰ ਬਹੁਤ ਖੁਸ਼ੀ ਹੋਈ ਕਿ ਮੇਰੀ ਵੀਡੀਓ ਬਣੀ, ਮੈਂ ਮੇਰੀ ਵੀਡੀਓ ਚੜੀ, ਮੁਹੰਮਦ ਸਿਰਾਜ ਨੇ ਸਟੋਰੀ ਪਾਈ। ਮੋਮ ਬਹੁਤ ਸਪੋਰਟ ਕਰਦੇ ਆ।
ਘਰ ਪਰਿਵਾਰ ਦੇ ਕੀ ਕਰਦੇ?
ਘਰ ਪਰਿਵਾਰ ਦੇ ਮੰਮੀ ਹਸਪਤਾਲ 'ਚ ਕੰਮ ਕਰਦੇ ਆ ਤੇ ਪਾਪਾ ਸਰਜੀਕਲ ਦਾ ਕੰਮ ਕਰਦੇ।
ਸਰਜੀਕਲ ਦਾ ਕੰਮ ਕਰਦੇ ਹੈਗੇ, ਯਾਨੀ ਕਿ ਹੋਰ ਵੀ ਕੋਈ ਭੈਣ ਭਰਾ ਤੁਹਾਡੇ?
ਹਾਂਜੀ।
ਉਹ ਕੀ ਕਰਦੇ ਨੇ?
ਭੈਣ ਦਾ ਵਿਆਹ ਹੋ ਗਿਆ।
ਅੱਛਾ ਜੀ।
ਤੇ ਭਾਈ ਤੇ ਭਰਾ ਮੇਰਾ ਫੈਕਟਰੀ ਲੱਗਾ।
ਤੇ ਤੁਸੀਂ ਸਾਰਾ ਸਪੋਰਟਸ ਹੀ ਕਰਦੇ ਹੋ ਕਿ ਪੜ੍ਹਦੇ ਵੀ ਨਾਲ?
ਪੜ੍ਹਦੇ ਵੀ ਆ।
ਅੱਛਾ, ਪਹਿਲਾਂ ਉੱਥੇ ਫਿਰ ਸਕੂਲ ਵੱਲੋਂ ਵੀ ਖੇਡਦੇ ਖੁੱਡਦੇ ਹੋ ਕਿ ਕ੍ਰਿਕਟ ਕਿ ਨਹੀਂ?
ਨਹੀਂ, ਸਕੂਲ ਵੱਲੋਂ ਨਹੀਂ ਕਦੇ ਖੇਡੇ।
ਅੱਛਾ, ਉੱਥੇ ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਮੈਂ ਪਲੱਸ 1 'ਚ।
ਪਲੱਸ 1 ਚ ਹੋ, ਕਿਹੜੇ ਸਬਜੈਕਟ ਵਿੱਚ?
ਮੈਂ ਇਹ ਇਲੈਕਟਿਵ ਹਿੰਦੀ ਚੋਂ ਤੇ ਪੰਜਾਬੀ ਚੋਂ ਪੰਜਾਬੀ ਰੱਖੀ ਏ।
ਅੱਛਾ ਜੀ।
ਤੇ
ਆਰਟਸ ਕਰਦੇ ਪਏ ਹੋ ਤੁਸੀਂ।
ਹਾਂਜੀ, ਆਰਟਸ।
ਤੇ ਸਾਰਾ ਫਿਰ ਬਾਅਦ ਚ ਗਰਾਊਂਡ ਤੇ ਟਾਈਮ ਦਿੰਦੇ ਹੋ। ਫਿਰ ਇੱਥੇ ਤੁਹਾਨੂੰ ਕੌਣ ਤਿਆਰ ਕਰਦਾ ਹੈ? ਕਿਉਂਕਿ ਤੁਹਾਡਾ ਸੁਪਨਾ ਇੰਡੀਆ ਖੇਡਣ ਦਾ ਹੈ, ਤੁਸੀਂ Punjab ਲਈ ਰਿਪਰੈਜ਼ੈਂਟ ਕਰ ਰਹੇ ਹੋ, ਇੱਕ ਹੋਰ ਉੱਚੇ ਪੱਧਰ ਤੇ ਜਾਣ ਦਾ ਤੁਹਾਡਾ ਸੁਪਨਾ ਵਾ, ਫਿਰ ਕੌਣ ਤੁਹਾਨੂੰ ਤਿਆਰ ਕਰਾ ਰਿਹਾ ਵਾ ਇੱਥੇ?
ਇੱਥੇ ਮੈਂ ਆਪੇ ਹੀ ਖੇਡ ਲੈਂਦਾ, ਜਿੱਦਾਂ ਕਿ ਮੁੰਡੇ ਖੇਡਦੇ ਬੈਟਿੰਗ, ਆਪੇ ਬੋਲਾਂ ਪਾ ਕੇ ਆਪੇ ਹੀ ਦੇਖ ਲੈਂਦਾ ਕਿ ਕਿੱਥੇ ਮੇਰੀ ਗਲਤੀ ਹੈ, ਕਿੱਥੇ ਨਹੀਂ ਖੇਡਣੀ।
ਮੁਹੰਮਦ ਸਿਰਾਜ ਨੂੰ ਕੁਝ ਕਹਿਣਾ ਚਾਹੋਗੇ? ਬੜਾ ਚੰਗਾ ਮੈਸੇਜ ਉਹਨਾਂ ਲਿਖਿਆ ਤੁਹਾਡੇ ਲਈ, ਮੋਟੀਵੇਟ ਕੀਤਾ ਵਾ, ਇੱਕ ਯੰਗ ਟੈਲੈਂਟ ਨੂੰ ਕੀਤਾ ਵਾ, ਇੱਕ ਜਜ਼ਬੇ ਨੂੰ ਸਲਾਮ ਕੀਤਾ ਹੈ, ਕੀ ਕਹਿਣਾ ਚਾਹੋਗੇ?
ਹਾਂਜੀ। ਮੁਹੰਮਦ ਸਿਰਾਜ ਨੂੰ ਮੈਂ thank you ਕਰਨਾ ਚਾਹੁੰਦਾ ਵਾਂ ਕਿ ਸਾਡੇ ਹੈਂਡੀਕੈਪ ਪਲੇਅਰ ਹੈਗੇ ਆ, ਉਹਨਾਂ ਦੀ ਮਦਦ ਕਰਨ ਤੇ ਮੇਰੀ ਸਟੋਰੀ ਪਾਈ, ਤੋ ਮੁਹੰਮਦ ਸਿਰਾਜ ਨੂੰ ਮੈਂ thank you ਕਰਨਾ ਵਾ।
ਵੈਸੇ ਖਿਲਾੜੀ ਕਿਹੜਾ ਪਸੰਦ ਹੈ? ਸੱਚੀ ਸੱਚੀ ਦੱਸਣਾ, ਇਹ ਸਿਰਾਜ ਦਾ ਨਾਮ ਨਹੀਂ, ਚਲੋ ਖਿਲਾੜੀ ਕਿਹੜਾ ਪਸੰਦ ਆਉਂਦਾ?
ਮੈਨੂੰ ਬੈਟਿੰਗ ਵਿੱਚ ਵਿਰਾਟ ਕੋਹਲੀ ਪਸੰਦ ਹੈ ਤੇ ਬੋਲਿੰਗ ਵਿੱਚ ਮੁਹੰਮਦ ਸਿਰਾਜ ਪਸੰਦ।
ਅੱਛਾ ਜੀ। ਮੁਹੰਮਦ ਸਿਰਾਜ ਪਸੰਦ ਸੀ ਤੁਹਾਨੂੰ? ਉਹ ਤਾਂ ਫਿਰ ਇੱਕ ਸੁਪਨਾ ਪੂਰਾ ਹੋ ਗਿਆ ਕਿ ਜਿਹਨੂੰ ਅਸੀਂ ਚਾਹੁੰਦੇ ਆ ਉਹਨੇ ਸਾਡੀ ਸਟੋਰੀ ਪਾਤੀ ਹੈ।
ਹਾਂਜੀ। ਹਾਂਜੀ। ਹਾਂਜੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਮਤਾ।
ਮਮਤਾ, ਤੁਹਾਡੇ ਬੇਟੇ ਦੀ ਵੀਡੀਓ ਇੱਕ ਇੰਡੀਆ ਦੇ ਬਹੁਤ ਵੱਡੇ ਖਿਲਾੜੀ ਨੇ ਸ਼ੇਅਰ ਕੀਤੀ ਹੈ, ਤੁਹਾਨੂੰ ਇਸ ਬਾਰੇ ਪਤਾ ਹੈਗਾ?
ਹਾਂਜੀ। ਹਾਂਜੀ।
ਕਿਵੇਂ ਦਾ ਲੱਗਿਆ ਕਿ ਜਦੋਂ ਪਤਾ ਲੱਗਾ ਕਿ ਮੁੰਡਾ ਖੇਡਦਾ ਵੀ ਹੈਗਾ ਵੈ, ਚਲੋ ਸਰੀਰਕ ਵਰ ਨਹੀਂ ਹੈਗਾ ਪਰ ਉੱਦਾਂ ਫਾਸਟ ਬੋਲਿੰਗ ਕਰਦਾ ਵੈ?
ਬਹੁਤ ਵਧੀਆ ਲੱਗਾ, ਬਹੁਤ ਅੱਛੇ, ਬਹੁਤ ਖੁਸ਼ ਹੈ।
ਕਦੀ ਰੋਕਿਆ ਤਾਂ ਨਹੀਂ ਇਹਨੂੰ?
ਨਹੀਂ।
ਕਾਰਨ ਕਦੀ
ਓਦਾਂ ਹੀ ਸ਼ੁਰੂ ਤੋਂ ਸੋਚਿਆ ਉਹਨੇ, ਅਸੀਂ ਇਹਨੂੰ ਇਹ ਕਿਹਾ ਸੀ ਵੀ ਤੂੰ ਜੋ ਕਰਨ ਚਾਹਨਾ ਨਾ ਉਹ ਕਰ, ਅਸੀਂ ਤੇਰੇ ਪਿੱਛੇ ਖੜੇ ਆ, ਬਸ ਜੋ ਸੋਚੇਗਾ ਅਸੀਂ ਤੇਰੇ ਸਪੋਰਟ ਕਰਾਂਗੇ ਪੂਰੀ। ਕਹਿੰਦਾ ਹਾਂ ਮੰਮੀ ਮੈਂ ਕ੍ਰਿਕਟ ਖੇਡਣਾ। ਮੈਂ ਕਿਹਾ ਕੋਈ ਨਹੀਂ, ਤੂੰ ਖੇਡ, ਅਸੀਂ ਬੈਠੇ ਆ ਤੇਰੇ ਮਗਰ ਬਸ।
ਪੜ੍ਹਾਈ 'ਚ ਕਿਵੇਂ?
ਪੜ੍ਹਾਈ 'ਚ ਬਹੁਤ ਵਧੀਆ।
ਇਹ ਤਾਂ ਨਹੀਂ ਹੁੰਦਾ ਕਿ ਸਾਰਾ ਦਿਨ ਗਰਾਊਂਡ 'ਚ ਰਹਿੰਦਾ ਤਾਂ ਪੜ੍ਹਾਈ ਤੇ ਵੀ?
ਨਹੀਂ ਨਹੀਂ ਨਹੀਂ, ਮੈਂ ਆਪਣੇ ਹੋਰ ਮੈਂ ਕਿਸੇ ਵੱਲੋਂ ਲਾਈਕ ਨਹੀਂ ਕਰਦੀ, ਮੈਂ ਆਪਣੇ ਆਪ ਬੱਚੇ ਵੱਲੋਂ ਲਾਈਕ ਕਰਦੀ ਆ। ਇਹ ਬੱਚਾ ਮੇਰਾ ਬਹੁਤ ਵੈਰੀ ਗੁੱਡ ਹੈ। ਸਵੇਰੇ ਸਕੂਲ ਜਾਂਦਾ ਹੈ, ਸ਼ਾਮ ਨੂੰ ਕੰਪਿਊਟਰ ਕਲਾਸ ਤੇ ਜਾਂਦਾ ਹੈ, ਉਸ ਤੋਂ ਬਾਅਦ ਪ੍ਰੈਕਟਿਸ ਆਪਣੀ ਕਰਦਾ ਹੈ। ਮੈਂ ਹੋਰ ਕਿਤੇ ਦਾ ਨਹੀਂ, ਇਹਦਾ ਮੈਂ ਬਹੁਤ ਸਪੋਰਟ ਕੀਤਾ। ਇਹਨੂੰ ਮੈਂ ਬਹੁਤ ਵਧੀਆ ਸਮਝਦੀ, ਮੇਰਾ ਬੱਚਾ ਬਹੁਤ ਲਾਇਕ ਹੈਗਾ ਹੈ।
ਇਸੇ ਕਰਕੇ ਮੈਂ ਜਦੋਂ ਇਹ ਹੋਇਆ ਸੀ ਨਾ, ਅਸੀਂ ਬਹੁਤ ਸੋਚਿਆ ਸੀ ਵੀ ਨਹੀਂ, ਕਿੱਦਾਂ ਇਹੀ ਕਰਾਂਗੇ। ਫਿਰ ਮੈਨੂੰ ਕਿਸੇ ਨੇ ਕਿਹਾ ਸੀ, ਕਹਿੰਦੇ ਨਹੀਂ ਵੀ ਇਹਦੀ ਵਧੀਆ ਹੋਣੀ ਹੈ ਜ਼ਿੰਦਗੀ। ਮੈਂ ਕਿਹਾ ਠੀਕ ਹੈ, ਬਹੁਤ ਵਧੀਆ ਇਹਦੀ ਜ਼ਿੰਦਗੀ ਹੈ। ਇਹਨੇ ਮੈਨੂੰ ਇਹੋ ਹੀ ਹੈ, ਮੈਨੂੰ ਇਹ ਜਦੋਂ ਕ੍ਰਿਕਟ ਸਿਲੈਕਟ ਹੋਇਆ, ਮੈਨੂੰ ਬਹੁਤ ਖੁਸ਼ੀ ਹੋਈ ਵੀ ਮੇਰੇ ਬੱਚੇ ਨੇ ਮੇਰਾ ਨਾਮ ਰੋਸ਼ਨ ਕੀਤਾ।
ਕਿਉਂਕਿ ਪਹਿਲਾਂ ਤਾਂ ਜਲੰਧਰ ਲਈ ਖੇਡਦਾ ਸੀ, ਗਲੀਆਂ 'ਚ ਖੇਡਦਾ ਸੀਗਾ, ਤੇ ਹੁਣ ਇੱਕ ਐਸੋਸੀਏਸ਼ਨ ਨੇ ਵੀ ਕਹਿਤਾ ਕਿ ਸਾਡੇ ਵੱਲੋਂ ਖੇਲੂਗਾ, ਯਾਨੀ ਕਿ Punjab ਵੱਲੋਂ ਹੁਣ ਇਹ ਖੇਡਣਾ ਸ਼ੁਰੂ ਕਰੂਗਾ।
ਹਾਂਜੀ। ਹਾਂ, ਖੇਡੇ ਸਗੋਂ, ਆਪਾਂ ਕਹਿੰਦੇ ਹਾਂ ਅਸੀਂ ਸਪੋਰਟ ਪੂਰੀ ਇਹਦੇ ਦੇਵਾਂਗੇ।
ਮੈਂ ਦੱਸਣਾ ਚਾਹੁੰਦਾ ਕਿ ਸਾਨੂੰ ਇੱਕ ਲੋਕਲ ਪਲੇਅਰ ਨੇ, ਇੱਥੇ ਦੇ ਹੈਗੇ ਰਹਿਣ ਵਾਲੇ ਭਾਰਗੋ ਕੈਂਪ ਦੇ, ਕੇਸਰ ਜੀ, ਉਹਨਾਂ ਨੇ ਵੀਡੀਓ ਪਾਇਆ ਸੀਗਾ ਇਹਨਾਂ ਖੇਲਦੇ ਹੋਏ ਦਾ ਤੇ ਉਹਨਾਂ ਨੂੰ ਵਧੀਆ ਲੱਗਾ ਕਿ ਲੜਕਾ ਖੇਲ ਰਿਹਾ। ਜਿਵੇਂ ਕਿ Punjab ਦੇ ਸਾਰੇ ਪਲੇਅਰਸ ਨੂੰ ਪਤਾ ਹੈ ਕਿ ਸਾਡੀ ਜਿਹੜੀ ਹੈਂਡੀਕੈਪ ਐਸੋਸੀਏਸ਼ਨ ਹੈ, Differently Cricket Council of Punjab, ਜਿਹੜੀ ਕਿ DCCI ਦੇ ਅੰਡਰ ਹੈ, ਅਸੀਂ ਉਹ ਰਨ ਕਰ ਰਹੇ ਹਾਂ Punjab 'ਚ, ਤੇ ਜਿੰਨੇ ਵੀ ਡਿਫਰੈਂਟਲੀ ਪਲੇਅਰ ਹੈ, ਦਿਵਿਆਂਗ ਪਲੇਅਰ ਹੈ, ਉਹ ਸਾਡੇ ਨਾਲ ਜੁੜੇ ਹੋਏ ਆ। ਇਦਾਂ ਹੀ ਕੇਸਰ ਜੀ ਨੇ ਵੀਡੀਓ ਸ਼ੇਅਰ ਕੀਤਾ ਤੇ ਉਹ ਵੀਡੀਓ ਦੇ ਥਰੂ ਅਸੀਂ ਇਹਨੂੰ ਕਲਿੱਕ ਕੀਤਾ ਤੇ ਅਸੀਂ ਇਹਦੀ ਬੋਲਿੰਗ ਦੇਖੀ ਇੱਥੇ ਆ ਕੇ। ਤੇ ਫਿਰ ਅਸੀਂ ਜਿਹੜਾ ਟੂਰਨਾਮੈਂਟ ਕਰਵਾਇਆ ਸੀ ਇਸ ਵਾਰੀ ਫਾਜ਼ਿਲਕਾ ਵਿੱਚ, ਪੂਰੇ Punjab ਦੇ ਜਿਹੜੇ ਵੱਡੇ ਵੱਡੇ ਪਲੇਅਰ ਆਏ ਸੀ, ਇੰਡੀਆ ਪਲੇਅਰ ਵੀ ਆਏ ਸੀਗੇ, ਉਹ ਉੱਥੇ ਆਏ ਆ ਫਾਜ਼ਿਲਕਾ ਵਿੱਚ ਤੇ ਉਹਨਾਂ ਵਿੱਚ ਇਹਨੇ ਉੱਥੇ ਬੋਲਿੰਗ ਕਰਾਈ ਹੈ ਤੇ ਉੱਥੇ ਜਿਹੜਾ ਵੀਡੀਓ ਸ਼ੂਟ ਹੋਇਆ ਸੀ ਬੋਲਿੰਗ ਦਾ, ਉਹ ਬਹੁਤ viral ਹੋਇਆ।
ਬਿਲਕੁਲ ਜੀ, ਇਹ ਜਿਹੜੀ ਸਾਡੀ ਐਸੋਸੀਏਸ਼ਨ ਹੈ, ਇਹਦੇ ਅੰਡਰ ਸਾਡੇ ਕੋਲ Punjab ਦੇ ਵਿੱਚ ਤਕਰੀਬਨ 60 ਪਲੇਅਰ ਜਿਹੜੇ ਰਜਿਸਟਰਡ ਨੇ ਜੀ, ਜੋ ਕਿ ਵੱਖ-ਵੱਖ ਜ਼ਿਲ੍ਹਿਆਂ ਤੋਂ, ਵੱਖ-ਵੱਖ ਪਿੰਡਾਂ ਚੋਂ, ਪੂਰੇ Punjab ਚੋਂ ਅਸੀਂ ਪਲੇਅਰ ਸਿਲੈਕਟ ਕੀਤੇ ਹੋਏ ਆ। ਇਹਦੇ ਵਿੱਚ ਅਸੀਂ ਪਿਛਲੇ ਕਾਫੀ ਸਾਲਾਂ ਤੋਂ ਮਿਹਨਤ ਕਰ ਰਹੇ ਹਾਂ ਤੇ ਹੁਣ ਸਾਡੇ ਕੋਲ ਆਲਮੋਸਟ 60 ਪਲੇਅਰ ਹੈ। ਪਿੱਛੇ ਅਸੀਂ ਟੂਰਨਾਮੈਂਟ ਵੀ ਫਾਜ਼ਿਲਕਾ ਦੇ ਵਿੱਚ ਅਸੀਂ ਕਰਵਾਇਆ ਸੀਗਾ। ਤਿੰਨ ਟੀਮਾਂ, Punjab ਦੇ ਸਾਰੇ ਪਲੇਅਰਸ ਦੇ ਵਿਚਕਾਰ ਅਸੀਂ ਤਿੰਨ ਟੀਮਾਂ ਬਣਾਈਆਂ ਗਈਆਂ ਸੀ, ਜਿਹਦੇ ਵਿੱਚ ਫਾਜ਼ਿਲਕਾ ਡਿਸਟ੍ਰਿਕਟ ਕ੍ਰਿਕਟ ਡਿਸਟ੍ਰਿਕਟ ਐਸੋਸੀਏਸ਼ਨ ਨੇ ਸਾਨੂੰ ਸਪੋਰਟ ਕੀਤਾ ਸੀਗਾ ਔਰ ਉਹਦੇ ਵਿੱਚ ਅਸੀਂ ਇਹ ਟੂਰਨਾਮੈਂਟ ਜਿਹੜਾ ਡਿਸੇਬਲ ਬੱਚਿਆਂ ਦਾ ਇਹ ਕਰਵਾਇਆ ਸੀਗਾ। ਵਿਕਰਮ ਨੇ ਉੱਥੇ ਜਦੋਂ ਬਾਲ ਪਾਈ, ਵਿਕਰਮ ਨੇ ਜਦੋਂ ਬਾਲ ਪਾਈ ਤੇ ਵਿਕਰਮ ਦੀ ਜਿਹੜੀ ਵੀਡੀਓ ਉੱਥੇ viral ਹੋਈ ਹੈ, ਉਹ ਇੱਕ ਸਾਡੇ ਕ੍ਰਿਕਟਰ, ਇੰਡੀਅਨ ਟੀਮ ਦੇ ਕ੍ਰਿਕਟਰ ਮੁਹੰਮਦ ਸਿਰਾਜ ਜਿਹੜੇ ਆ, ਉਹਨਾਂ ਨੇ ਆਪਣੇ ਪੇਜ ਦੇ ਉੱਤੇ, ਆਪਣੇ ਅਕਾਊਂਟ ਦੇ ਉੱਤੇ ਸ਼ੇਅਰ ਕੀਤੀ, ਜੋ ਕਿ ਮਿਲੀਅਨਸ ਜਿਹੜੀ ਵਿਊਜ਼ ਜਿਹੜੇ ਆ, ਉਹ ਵਿਕਰਮ ਦੀ ਵੀਡੀਓਜ਼ ਨੂੰ ਜਿਹੜੇ ਉਹ ਮਿਲੇ ਆ। ਤੇ ਅਸੀਂ Punjab ਦੇ ਵਿੱਚ ਇਹ ਜਿਹੜੀ ਐਸੋਸੀਏਸ਼ਨ ਰਨ ਕਰ ਰਹੇ ਆ, ਅਸੀਂ ਚਾਹੁੰਦੇ ਆ ਕਿ ਜਿਹੜੇ ਦਿਵਿਆਂਗ ਪਲੇਅਰ ਹੈ, ਕ੍ਰਿਕਟ ਖੇਡਦੇ ਆ, ਇਹਨਾਂ ਨੂੰ ਵੀ ਮੌਕਾ ਮਿਲੇ, ਕਿਉਂਕਿ ਆਉਣ ਵਾਲਾ ਜਿਹੜਾ ਟਾਈਮ ਹੈ, ਪੈਰਾ ਓਲੰਪਿਕਸ ਦੇ ਵਿੱਚ ਸ਼ਾਇਦ ਕ੍ਰਿਕਟ ਜਿਹੜਾ ਉਹ ਅਸੀਂ ਕੋਸ਼ਿਸ਼ ਚੱਲ ਰਹੀ ਹੈ, because ਅਸੀਂ ਜਿਹੜੀ ਐਸੋਸੀਏਸ਼ਨ ਰਨ ਕਰ ਰਹੇ ਹਾਂ, ਇਹ DCCI ਦੇ ਅੰਡਰ ਆਂਦੀ ਹੈ, ਜੋ ਕਿ BCCI ਦੀ ਇੱਕ ਸਪੋਰਟਿੰਗ ਬਾਡੀ ਹੈ ਤੇ BCCI ਦੇ ਸਾਰੀ ਸਪੋਰਟ ਦੇ ਨਾਲ ਹੀ ਇਹ ਸਾਰਾ ਕੰਮ ਜਿਹੜਾ ਸਟੇਟ ਵਾਈਜ਼ ਚੱਲ ਰਿਹਾ। ਤੇ ਸਾਡੀ ਪੂਰੀ ਕੋਸ਼ਿਸ਼ ਹੈ ਕਿ ਅਸੀਂ ਦਿਵਿਆਂਗ ਬੱਚਿਆਂ ਨੂੰ ਜਿਹੜਾ ਕ੍ਰਿਕਟ ਖੇਡਦੇ ਨੇ, ਇਹਨਾਂ ਨੂੰ ਅਸੀਂ ਇੱਕ ਮੁਕਾਮ ਤੇ ਲੈ ਕੇ ਜਾਈਏ।
ਮੈਂ ਦੱਸਣਾ ਚਾਹੁੰਦਾ ਤੁਹਾਨੂੰ ਕਿ ਜਲਦ ਹੀ Punjab ਵਿੱਚ ਬੜੇ ਹੀ ਵੱਡੇ ਲੈਵਲ ਤੇ ਦਿਵਿਆਂਗ ਬੱਚਿਆਂ ਵਾਸਤੇ ਟੂਰਨਾਮੈਂਟ ਕਰਵਾਏ ਜਾਣਗੇ, ਜਿੰਦੇ 'ਚ ਕਿ Punjab ਤੋਂ ਇਲਾਵਾ ਹੋਰ ਵੀ ਸਟੇਟ ਹਿੱਸਾ ਲੈਣਗੇ ਤੇ ਬਹੁਤ ਹੀ ਜਲਦ Punjab ਵਿੱਚ ਇੱਕ ਨਵਾਂ ਦੌਰ ਦਿਖੇਗਾ ਦਿਵਿਆਂਗ ਕ੍ਰਿਕਟ ਦਾ। ਵਿਕਰਮ ਵਰਗੇ ਜਿੰਨੇ ਬੱਚੇ ਹੈ, ਇਹਨਾਂ ਨੂੰ ਮੌਕਾ ਮਿਲੇਗਾ ਪੂਰਾ ਇੱਥੇ Punjab 'ਚ ਅੱਗੇ ਆਉਣ ਦਾ, ਜਿਹੜੇ ਕਿ ਹੈਂਡੀਕੈਪ ਕ੍ਰਿਕਟ ਬਿਲਕੁਲ ਕੋਈ ਦੇਖ ਨਹੀਂ ਰਿਹਾ ਸੀਗਾ। ਹੁਣ BCCI through ਸਾਨੂੰ ਮੌਕਾ ਮਿਲਿਆ ਕਿ ਉਹ ਖਿਡਾਰੀਆਂ ਨੂੰ ਅਸੀਂ ਅੱਗੇ ਲੈ ਕੇ ਆਈਏ ਤੇ ਵਿਕਰਮ ਵਰਗੇ ਹੋਰ ਖਿਡਾਰੀ ਅੱਗੇ ਆਉਣ ਤੇ Punjab ਤੇ ਇੰਡੀਆ ਵੱਲੋਂ ਜ਼ਰੂਰ ਖੇਲਣ। ਧੰਨਵਾਦ।